ਜਦੋਂ ਆਖਦੇ ਨਾ ਅਸੀਂ ਹੈਗੇ ਆ, ਭਾਵੇਂ ਆਪਦੇ ਕੋਲ ਕੱਖ ਨਹੀਂ ਹੈਗਾ, ਇਹ ਬੜੀ ਤਾਰੀਫ ਆ ਜੱਟਾਂ ਦੀ, ਮਾਝੇ ਵਾਲਿਆਂ ਦੀ, ਵੀ ਅਸੀਂ ਹੈਗੇ ਆ, ਘਬਰਾ ਨਾ, ਜੋ ਚਾਹੀਦਾ ਜੋ ਕਰਨਾ ਅਸੀਂ ਆ।
ਹੂੰ। ਅੱਛਾ।
ਇਹ ਜਿੱਥੇ ਖੜ ਗਏ ਥੰਮ ਨੇ, ਆਪਣਾ ਨੁਕਸਾਨ ਹੋ ਜੇ ਤੇ ਹੋ ਜੇ, ਠੀਕ ਆ ਜੀ, ਉੱਥੇ ਖੜ, ਹਾਂ ਗਰਾਰੀ ਅੜ ਗਈ,
ਹੋ ਜੇ, ਜਿੱਥੇ ਖੜ ਗਏ ਉੱਥੇ ਅੜ ਗਏ।
ਝੜ ਗਈ।
ਅੜ ਗਈ।
ਹੂੰ।
ਜਿੱਥੇ ਵੀ ਮੰਨ ਲਓ ਕਿ ਕਿਤੇ ਜਾਣਾ ਵਾ, ਮੰਨ ਲਓ ਕਿ ਭਰਾ ਕੋਲ ਹੀ ਜਾਣਾ ਵਾ, ਕਿ ਇਹ ਨਹੀਂ ਕਿ ਇੱਕ ਦੋ ਜਾਣੇ ਜਾਣੇ ਆ, ਕੋਈ ਵੀਹ ਪੱਚੀ ਜਾਣੇ ਜਾਣੇ ਆ।
ਹੂੰ। ਹਾਂ, ਇਹ ਤਾਂ ਮੈਂ ਅੱਜ ਦੇਖਿਆ।
ਬਹੁਤ ਵਧੀਆ ਬੰਦੇ ਆ, ਦਿਲ ਖੁੱਲੇ, ਸੁਭਾਅ ਵੱਖਰੇ, ਚਿੱਟੇ ਕੁੜਤੇ ਪਾਏ ਹੁਣ ਵਿਆਹਾਂ 'ਚ ਜਾਣਾ ਇਕੱਠੇ, ਐਂਟਰੀਆਂ ਜਦੋਂ ਵੱਜਦੀਆਂ ਪਤਾ ਲੱਗਦਾ ਵੀ ਮਾਝੇ ਵਾਲੇ ਆ ਗਏ ਆ।
ਹੂੰ। ਜੀ। ਆਏ।
ਮਾਝੇ ਦੀ ਧਰਤੀ ਜਿਹੜੀ ਆ ਸਭ ਨਾਲੋਂ ਪਵਿੱਤਰ ਤੇ ਖਾਸ ਆ।
ਜੀ।
ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹੋਣਾ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭੋਰੇ ਸਾਹਿਬ 'ਚ ਤਪੱਸਿਆ ਕੀਤੀ ਸੀ।
ਕੀ ਖਾਸੀਅਤ ਹੈ ਮਾਝੇ ਵਾਲਿਆਂ ਦੀ?
ਮਾਝੇ ਵਾਲਿਆਂ ਦੀ ਤੁਹਾਨੂੰ ਅੱਗੇ ਵੀ ਦੱਸਿਆ ਵੀ ਬਹੁਤ ਵਧੀਆ ਬੰਦੇ ਆ, ਦਿਲ ਖੁੱਲੇ, ਸੁਭਾਅ ਵੱਖਰੇ, ਚਿੱਟੇ ਕੁੜਤੇ ਪਾਏ ਹੁਣ ਵਿਆਹਾਂ 'ਚ ਜਾਣਾ ਇਕੱਠੇ, ਐਂਟਰੀਆਂ ਜਦੋਂ ਵੱਜਦੀਆਂ ਪਤਾ ਲੱਗਦਾ ਵੀ ਮਾਝੇ ਵਾਲੇ ਆ ਗਏ ਆ।
ਹੂੰ। ਜੀ। ਆਏ, ਕਿਆ ਬਾਤ ਹੈ, ਹੈ ਨਾ? ਇਹ ਤੇ ਤਾਂ ਪੂਰੀ ਏਦਾਂ ਮਾਹੌਲ ਜਿਹਾ ਸਮਾਂ ਹੀ ਬੰਨਤਾ ਤੁਸੀਂ ਤਾਂ, ਅੱਖਾਂ ਅੱਗੇ ਹੀ ਆ ਗਿਆ ਮੇਰੇ ਤੇ ਕਿੱਦਾਂ ਤੁਸੀਂ ਸਾਰੇ ਦਾ।
ਹਾਂਜੀ। ਹਾਂ, ਇਹੋ ਜਿਹੇ ਮਾਝੇ ਵਾਲਿਆਂ ਦੀ ਟੌਰ ਹੀ ਵੱਖਰੀ ਹੁੰਦੀ ਆ ਤੇ ਹੋਰਾ ਭੋਰਾ ਛਕੀ ਹੁੰਦੀ ਨਿਆਰੇ ਦਾ, ਰੱਬ ਨਾਲ ਗੱਲਾਂ ਹੋਣ ਡਈਆਂ ਹੁੰਦੀਆਂ ਤੇ ਗੱਲਾਂ ਵੱਖਰੀਆਂ ਹੀ ਹੁੰਦੀਆਂ ਮਾਝੇ ਵਾਲਿਆਂ ਦੀਆਂ।
ਓਕੇ।
ਤੇ ਹਾਂ, ਜਾਵਾਂਗੇ, ਸਾਰੇ ਭਰਾ ਜਾਵਾਂਗੇ।
ਤੇ ਫਿਲਮ ਵੀ ਆ ਰਹੀ ਹੈ, ਮੈਨੂੰ ਲੱਗਦਾ ਦੇਖਣ ਜਾਓਗੇ ਤੁਸੀਂ ਸਾਰੇ, ਆਫ ਕੋਰਸ, ਹੈ ਨਾ? ਅੱਛਾ, ਤੇ ਮੈਨੂੰ ਇੱਕ ਗੱਲ ਦੱਸੋ ਕਿ ਅ ਕੁਆਲਿਟੀ ਦੀ ਆਪਾਂ ਗੱਲ ਕਰ ਲਈ ਹੈ, ਹੈ ਨਾ?
ਹਾਂਜੀ ਹਾਂਜੀ।
ਲੇਕਿਨ ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਸਿਰਫ ਔਰ ਸਿਰਫ ਇੱਥੇ ਹੀ ਹੁੰਦੀ ਹੈ?
ਇੱਥੇ ਇੱਥੇ ਸਾਰਿਆਂ ਨੂੰ ਵੱਖਰਾ ਹੀ ਹੁੰਦਾ ਮਾਝੇ 'ਚ। ਹਾਂ, ਸਭ ਕੁਝ ਸਭ ਕੁਝ ਵੱਖਰਾ ਹੀ।
ਸਭ ਕੁਝ ਵੱਖਰਾ ਹੀ ਹੈ ਸਾਡੇ ਲਈ ਸਭ। ਅੱਛਾ, ਆਰਟਿਸਟ ਦੱਸੋ ਕਿਹੜੇ ਕਿਹੜੇ, ਤੁਹਾਨੂੰ ਪਤਾ ਇੱਥੋਂ ਬਹੁਤ ਕਲਾਕਾਰ ਨਿਕਲੇ ਨੇ?
ਹਾਂਜੀ। ਇੱਥੋਂ ਬਹੁਤ ਆ ਮਾਝੇ 'ਚ ਹੈਗੇ ਆ ਆਪਣੇ ਸਾਡੇ ਪ੍ਰੇਮ ਢਿੱਲੋਂ ਨੀ।
ਪਹਿਲੇ ਤਾਂ ਤੁਸੀਂ ਆਪਣੇ ਦੋਸਤ ਦਾ ਹੀ ਨਾਂ ਲੈਣਾ ਸੀਗਾ, ਆਈ ਨੋ।
ਹਾਂਜੀ, ਪ੍ਰੇਮ ਢਿੱਲੋਂ ਹੋ ਗਿਆ, ਬਲਕਾਰ ਨਖੀਲਾ ਹੋ ਗਿਆ ਜੋੜੀ 'ਚ, ਅਤੇ ਅਮਰਿੰਦਰ ਗਿੱਲ, ਹੋਰ ਆਪਣਾ ਜੋਰਡਨ ਸੰਧੂ ਅਤੇ ਰਣਜੀਤ ਬਾਵਾ ਵੀ ਸ਼ਾਇਦ ਆਪਣੇ 'ਚ ਹੀ ਆਉਂਦਾ ਵਾ।
ਹਾਂ। ਹੂੰ। ਹੂੰ। ਕਿਹੜਾ ਪਰਚੀਆਂ ਦੇ ਰਿਹਾ ਇਹ ਤਾਂ?
ਬਾਗੀ, ਇੱਕ ਬਾਗੀ ਹੈਗਾ ਵਾ, ਬਾਗੀ ਵੀ ਬਹੁਤ ਵਧੀਆ ਗਾਉਂਦਾ ਵਾ।
ਹਾਂ। ਓਕੇ।
ਹਾਂਜੀ, ਇਹ ਸਾਰੇ ਵੀ ਬਹੁਤ ਵਧੀਆ ਆਰਟਿਸਟ ਆ ਮਾਝੇ ਦੇ।
ਤੇ ਹਰਭਜਨ ਸ਼ੇਰਾ ਜਿਹੜੇ ਨੇ ਉਹ ਇਹਨਾਂ ਦੇ ਤੁਹਾਨੂੰ ਪਤਾ ਹੀ ਲਾਗੋਂ ਹੀ ਆ ਬਿਲਕੁਲ, ਜਮਾਲਪੁਰ ਵਿਆਹੇ ਨੇ।
ਜੀ। ਜੀ ਜੀ ਜੀ। ਹੂੰ।
ਹਾਂਜੀ, ਜਿਹੜੀ ਲੜਕੀ ਹੈ ਨਾ ਸਾਡੀ, ਉਹ ਹਰਭਜਨ ਸ਼ੇਰੇ ਦੀ ਜਿਹੜੀ ਮਿਸਿਜ ਆ, ਉਹ ਇਨ ਲਾਗੇ ਹੀ ਆ, ਇੱਥੇ ਪਿੰਡ ਵਾ ਜਮਾਲਪੁਰ।
ਜੀ।
ਹਾਂਜੀ
ਸੋ ਤੁਹਾਡੇ ਬਾਣੇ ਨੂੰ ਦੇਖ ਕੇ ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿ ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਮਾਝੇ ਦੀ ਜਿਹੜੀ ਧਰਤੀ ਹੈ ਉਸ ਦਾ ਕੀ ਇਤਿਹਾਸ ਹੈ, ਮਝੈਲਾਂ ਦੀ ਕੀ ਖਾਸੀਅਤ ਹੈ।
ਹਾਂਜੀ। ਇਹ ਵੇਖੋ ਜੀ, ਮਾਝੇ ਦੀ ਧਰਤੀ ਜਿਹੜੀ ਆ ਸਭ ਨਾਲੋਂ ਪਵਿੱਤਰ ਤੇ ਖਾਸ ਆ।
ਜੀ।
ਵੇਖੋ, ਅੰਮ੍ਰਿਤਸਰ ਸਿਫਤੀ ਦਾ ਘਰ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਕਿਰਪਾ, ਤੁਹਾਨੂੰ ਪਤਾ ਹੈ ਨਾ, ਅੰਮ੍ਰਿਤਸਰ ਜਿਹੜਾ ਵਾ ਤੇ ਦੂਜਾ ਜਿਹੜਾ ਬਾਬਾ ਬਕਾਲੇ ਸਾਹਿਬ ਦਾ ਇਤਿਹਾਸ ਇੱਥੇ ਦਾ, ਜਿਹੜੀ ਪਵਿੱਤਰ ਧਰਤੀ ਤੇ ਤੁਸੀਂ ਖੜੇ ਜੇ, ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹੋਣਾ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭੋਰੇ ਸਾਹਿਬ 'ਚ ਤਪੱਸਿਆ ਕੀਤੀ ਸੀ।
ਜੀ। ਜੀ।
ਇੱਥੋਂ ਫਿਰ ਗਏ ਸੀ ਜਦੋਂ, ਤੁਹਾਨੂੰ ਪਤਾ ਹੀ ਆ, ਮੱਖਣ ਸ਼ਾਹ ਲਬਾਣੇ ਦਾ ਡੁੱਬਦਾ ਜਹਾਜ਼ ਬੰਨੇ ਲਾਇਆ ਤੇ ਇੱਥੋਂ ਗਏ ਸੀ।
ਹਾਂਜੀ
ਇੱਥੇ ਇਹਨਾਂ ਦੇ ਨਾਨਕੇ ਸੀ। ਸੀਸ ਦੇਣ ਜਦੋਂ ਗਏ ਆ ਦਿੱਲੀ, ਤੇ ਇਹ ਜਿਹੜਾ ਵਾ ਸਾਰੀ ਜਿੰਨੀ ਵੀ ਧਰਤੀ ਇੱਧਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੋਣਾ ਨੇ ਇੱਧਰ, ਤੁਹਾਨੂੰ ਪਤਾ ਹੀ ਆ, ਉਹ ਚਰਨ ਨਹੀਂ ਸੀ ਪਾਏ।
ਜੀ, ਬਿਲਕੁਲ।
ਤੇ ਬਾਕੀ ਸਾਰੇ ਨਾਵੇਂ ਪਾਤਸ਼ਾਹੀਆਂ ਇੱਧਰ, ਇਹ ਬਹੁਤ ਜ਼ਿਆਦੀ ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ, ਹਾਂਜੀ, ਬਾਬਾ ਬੁੱਢਾ ਸਾਹਿਬ ਜੀ, ਰੰਧਾਵਾ ਸਾਹਿਬ ਹੈ ਨਾ, ਤੇ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਸੰਧੂ ਸਾਹਿਬ ਸੀ, ਹੈ ਨਾ।
ਜੀ ਜੀ, ਬਿਲਕੁਲ
ਜਿੰਨੇ ਵੀ ਸ਼ਹੀਦ ਸਿੰਘ ਜਿਹੜੇ ਨੇ ਉਹ ਮਾਝੇ ਦੀ ਧਰਤੀ ਦੇ ਮਝੈਲਾਂ ਹੀ ਨੇ ਜਿਹੜੇ ਸਾਡੇ ਮਹਾਂਪੁਰਸ਼ ਆ।
ਜੀ।
ਪਰ ਉਹ ਕਹਿੰਦਾ ਸੱਚਮੁੱਚ ਯਾਰ ਇਹ ਜਿਹੜੇ ਮਾਝੇ ਵਾਲੇ ਆ ਨਾ, ਇਹ ਜਿੱਦਾਂ ਹੁਣ ਆਪਣੇ ਡੀ ਜੀ ਆ, ਦੀਪ ਜੀ ਆ, ਹੈ ਨਾ, ਇਹ ਆਪਣਾ ਨੁਕਸਾਨ ਕਰਾ ਸਕਦੇ ਆ, ਠੀਕ ਆ, ਪਰ ਇਹ ਕਿਸੇ ਦਾ ਭਲਾ ਚਾਹੁਣਗੇ, ਠੀਕ ਆ ਜੀ।
ਹਾਂ ਜੀ, ਰਾਈਟ,
ਇਹ ਜਿੱਥੇ ਖੜ ਗਏ ਥੰਮ ਨੇ।
ਜੀ।
ਇਹ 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 ਆ ਖਾਸੀਅਤ ਮਾਝੇ ਦੀ ਵੀ ਜੇ ਆਪਣਾ ਨੁਕਸਾਨ ਹੋ ਜੇ ਤੇ ਹੋ ਜੇ, ਠੀਕ ਆ ਜੀ, ਉੱਥੇ ਖੜ, ਹਾਂ, ਗਰਾੜੀ ਅੜ ਗਈ,
ਹੋ ਜੇ, ਜਿੱਥੇ ਖੜ ਗਏ ਉੱਥੇ ਅੜ ਗਏ।
ਤੇ ਅੜ ਗਈ।
ਅੜ ਗਈ।
ਹੂੰ
ਆਹ ਜੀ ਇਹ ਜਿਹੜੀ ਖਾਸੀਅਤ ਹੈ ਨਾ।
ਜੀ
ਤੇ ਦੀਪ ਜੀ ਨੇ ਵੀ ਤੁਹਾਨੂੰ ਪਤਾ ਹੀ ਆ, ਹੋਰ ਵੀ ਜਿਹੜੇ ਕਈ ਯਾਦ ਨਹੀਂ ਆ ਰਹੇ, ਲੱਖਾ ਸਿਧਾਣਾ ਜੀ ਵੀ, ਹੈ ਨਾ,
ਆ ਵੀਰ ਲੱਖਾ ਸਿਧਾਣਾ ਵੀ ਮਾਝੇ ਦੇ।
ਜੀ,
ਤੇ ਇਹੋ ਜਿਹੀਆਂ ਕਈ ਡਾਢੀਆਂ ਰੂਹਾਂ ਨੇ ਜਿਹੜੀਆਂ ਕਿ ਇਹ ਇੱਧਰ ਨਮਸਕਾਰ ਵੜਦਿਆਂ ਹੀ, ਕਈ ਤੇ ਬਿਆਸ ਅੱਗੇ ਆਉਂਦੇ ਨੇ ਤੇ ਪਹਿਲਾਂ ਜਿਹੜੇ ਸਤਿਕਾਰ ਕਰਦੇ ਆ ਜਾਂ ਜਿਨ੍ਹਾਂ ਨੂੰ ਗਿਆਨ ਆ ਨਾ, ਤੇ ਉਹ ਉੱਤਰ ਕੇ ਪਹਿਲਾਂ ਨਮਸਕਾਰ ਕਰਦੇ, ਧਰਤੀ ਨੂੰ ਨਮਸਤਕ ਹੁੰਦੇ ਇੱਧਰ, ਠੀਕ ਹੈ ਜੀ।
ਹੂੰ ਜੀ, ਜੀ, ਹੂੰ
ਤੇ ਇਹ ਜਿਹੜੀ ਆ ਸੱਚਮੁੱਚ ਗੁਰੂਆਂ ਪੀਰਾਂ ਦੀ, ਫਕੀਰਾਂ ਦੀ ਧਰਤੀ ਆ, ਇਹ ਸ਼ਹੀਦਾਂ ਸਿੰਘਾਂ ਦੀ ਧਰਤੀ ਆ, ਇਹ ਬੜੀ ਬਲੀ ਆ।
ਜੀ,
ਤੁਸੀਂ ਅਸੀਂ ਇਹ ਸੋਚਦੇ ਹੁੰਦੇ ਆ ਵੀ ਉਹ ਜਿਹੜਾ ਗੁਰਦੁਆਰਾ ਸਾਹਿਬ ਨਾ ਭੋਰਾ ਸਾਹਿਬ, ਉਦੋਂ ਮੱਖਣ ਸ਼ਾਹ ਲਬਾਣੇ ਦਾ ਇੱਕੇ ਵਾਰ ਹੀ ਡੁੱਬਦਾ ਜਹਾਜ਼ ਬੰਨੇ ਲੱਗਾ, ਪਰ ਅਸੀਂ ਦੇਖਦੇ ਹਾਂ ਹਰ ਰੋਜ਼ ਹੀ ਇੱਥੇ ਡੁੱਬਦਾ ਜਹਾਜ਼ ਰੋਜ਼ ਹੀ ਬੰਨੇ ਲੱਗਦਾ, ਰੋਜ਼ ਹੀ ਇੰਨੀਆਂ ਅਰਦਾਸਾਂ, ਇੰਨੇ ਸ਼ੁਕਰਾਨੇ, ਇੰਨੇ ਧੰਨਵਾਦ ਮਤਲਬ ਕਰਦੇ ਨਾ।
ਜੀ, ਜੀ
ਸਾਡੀ ਤੀਜੀ ਪੀੜ੍ਹੀ ਆ ਜੀ। ਪਹਿਲਾਂ ਮੇਰੇ ਦਾਦਾ ਜੀ ਜਿੱਦਾਂ ਤੇ ਇਹਨਾਂ ਨੇ ਆ ਕਬੱਡੀ ਕੱਪ ਕਰਾਇਆ ਸੀ, ਹਾਂਜੀ, ਜਗਰੂਪ ਸਿੰਘ ਭੁੱਲਰ, ਮਨਰੂਪ ਸਿੰਘ ਭੁੱਲਰ ਤੇ ਆਪਣੇ ਦੀਪ ਜੀ, ਤੇ ਉਹ ਉਹਨਾਂ ਦੇ ਨਿਸ਼ਾਨ ਦਾਦਾ ਜੀ ਦੇ ਝੁੱਲਣ ਡੇ, ਉਹ ਭੋਰੇ ਸਾਹਿਬ ਦੀ ਸੇਵਾ ਕਰਾਉਂਦੇ।
ਜੀ, ਜੀ
ਫਿਰ ਸਾਡੇ ਪਿਤਾ ਜੀ ਨੂੰ ਉਹਨਾਂ ਨੇ ਅਕਾਲ ਪੁਰਖ ਨੇ ਸੇਵਾ ਬਖਸ਼ੀ। ਹੁਣ ਸਾਡੇ ਵਰਗਿਆਂ ਨੂੰ, ਗਰੀਬਾਂ ਨੂੰ, ਨਿਮਾਣਿਆਂ ਨੂੰ ਇਹ ਅੰਮ੍ਰਿਤ ਵੇਲੇ ਦਾ ਰੱਬ ਮੌਕਾ ਦੇ ਦਿੰਦਾ ਵਾ।
ਜੀ
ਤੇ ਇਹ ਉਹ ਧਰਤੀ ਆ ਕਿ ਤੁਸੀਂ ਅੱਜ ਵੀ ਕੋਈ ਮੰਨਤ ਮੰਨ ਕੇ ਚੱਲ ਜਾਓ, ਕੋਈ ਫਸਿਆ ਅੜਿਆ ਕੰਮ ਆ, ਤੁਸੀਂ ਕਹੋਗੇ ਸੱਚਮੁੱਚ ਇਹ ਰੱਬ ਹਾਜ਼ਰ ਵਾ।
ਜੀ,
ਰੱਬ ਹਰ ਥਾਂ ਹੀ ਹਾਜ਼ਰ ਹੈ ਵੈਸੇ, ਪੱਤੇ ਪੱਤੇ ਕਣ ਕਣ ਵਿੱਚ ਹਾਜ਼ਰ ਆ, ਪਰ ਨਹੀਂ, ਇਹ ਤੁਸੀਂ ਵੇਖ ਲਿਓ, ਕੁਛ ਵੀ ਮਨ ਦੀ ਮਨੋਕਾਮਨਾ ਹੈਗੀ ਆ, ਅਰਦਾਸ ਕਰਕੇ ਚੱਲ ਜਾਓ ਤੇ ਤੁਸੀਂ ਆਹ ਇੰਟਰਵਿਊ ਮੇਰੀ ਰਿਕਾਰਡਿੰਗ ਕਰ ਲਿਓ, ਤੁਸੀਂ ਕਹਿਣਾ ਸੱਚਮੁੱਚ।
ਜੀ, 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 ਜ਼ਰੂਰ।
ਠੀਕ ਹੈ ਜੀ। ਇਹ ਇਹ ਉਹ ਉਹ ਧਰਤੀਆਂ ਨੇ, ਇਹ ਇੱਥੇ ਤਪ ਇੰਨੇ ਹੋਏ ਨੇ, ਇੱਥੇ ਕਣ ਕਣ ਦੇ ਵਿੱਚ ਜਿਹੜਾ ਰੱਬ ਵਸਦਾ ਜੀ।
ਹਾਂਜੀ, ਮਾਝੇ ਵਾਲਿਆਂ ਦੀ ਕੀ ਹੈਗੀ ਹੈ?
ਖਾਸੀਅਤ
ਮੁੰਡੇ ਤੁਹਾਡੇ ਸਾਰੇ ਕਾਫੀ ਸ਼ਰੀਫ ਨੇ।
ਖਾਸੀਅਤ ਮਾਝੇ ਵਾਲੇ ਲੀੜੇ ਕੱਪੜੇ ਦੇ ਪੂਰੇ ਸ਼ੌਕੀਨ ਹੁੰਦੇ, ਇਹ ਪਹਿਲੀ ਖਾਸੀਅਤ ਆ।
ਹੂੰ
ਤੇ ਇਹ ਹਾਕੀ ਪਲੇਅਰ ਨੇ ਨਾਲੇ
ਜੀ ਹਾਂਜੀ,
ਹਾਂਜੀ ਹਾਂਜੀ
ਇੱਧਰ ਦੇ ਓਲੰਪੀਅਨ ਨੇ ਸਾਡੇ ਕਾਫੀ ਨੇ, ਦੱਸੋ ਉਹਨਾਂ ਦੇ ਬਾਰੇ।
ਹਾਂਜੀ ਕਾਫੀ ਇਹ ਮੇਰੇ ਖਿਆਲ ਨਾਲ ਤੇ ਮਾਝੇ ਵਾਲੇ ਲੀੜੇ ਕੱਪੜਿਆਂ ਦੇ ਬਾਹਲੇ ਜ਼ਿਆਦਾ ਸ਼ੌਕੀਨ।
ਸ਼ੌਕੀਨ ਹੁੰਦੇ ਆ। ਪ੍ਰੇਮ ਢਿੱਲੋਂ ਦਾ ਤਾਂ ਗਾਣਾ ਵੀ ਹੈਗਾ ਤੁਹਾਡੇ, ਹੈ ਨਾ?
ਹਾਂ ਹੂੰ ਹਾਂਜੀ।
ਹਾਂ, ਓਕੇ। ਇਸ ਤੋਂ ਇਲਾਵਾ ਤੁਸੀਂ ਜਦੋਂ ਨਿਊਜ਼ੀਲੈਂਡ ਜਾਂਦੇ ਹੋ, ਕੀ ਖਾਸੀਅਤ ਦੱਸਦੇ ਹੋ?
ਇਸ ਤੋਂ ਇਲਾਵਾ ਮਾਝੇ ਦੀ ਮਾਝੇ ਦੀ ਖਾਸੀਅਤ ਮੈਂ ਆਪਣਾ ਹੁਣ ਮੰਨ ਲਓ ਬਾਬਾ ਬਕਾਲਾ ਸਾਹਿਬ, ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ, ਮੈਂ ਤਾਂ ਇਹਨਾਂ ਦੇ ਗੁਣ ਗਾਉਂਦਾ ਹੁੰਦਾ ਗਿਆ।
ਹੂੰ ਜੀ।
ਮੈਂ ਉਹ ਜਦੋਂ ਅਰਦਾਸ ਜਦੋਂ ਜਾਣਾ ਸੀ ਉਦੋਂ ਇੱਥੇ ਮਤਲਬ ਕਿ ਕੁਛ ਵੀ ਬੰਦਾ ਦ- ਸੱਚੇ ਦਿਲੋਂ ਸੁੱਖ ਲੈਣਾ, ਉਹ ਮਿਲਿਆ ਮੈਨੂੰ ਅੱਜ ਤੱਕ। ਮੈਨੂੰ ਤਾਂ ਹੁਣ ਵੇਖ ਲਓ ਬੇਟਾ ਵੀ ਹੋ ਗਿਆ, ਉਹਦਾ ਨਾਮ ਵੀ ਜੁਝਾਰ ਰੱਖਿਆ।
ਅੱਛਾ, ਕੀ ਬਾਤ ਹੈ, ਬਹੁਤ ਅੱਛੀ ਗੱਲ ਹੈ।
ਹਾਂਜੀ, ਜੁਝਾਰ ਸਿੰਘ। ਹਾਂਜੀ ਹਾਂਜੀ, ਤਾਂ ਹੀ ਕਿ ਇੱਧਰੋਂ ਫਿਰ ਕਿਰਪਾ ਹੋਈ ਬਾਬੇ ਦੀ, ਫੇਰ ਹੀ ਪਹੁੰਚੇ ਹਾਂ ਉੱਥੇ ਤੱਕ।
ਸੋ ਵਾਹਿਗੁਰੂ ਹੋਰ ਭਾਗ ਲਾਵੇ। ਬਿਲਕੁਲ, ਅੱਗੇ ਵੀ ਰਹੇਗੀ।
ਹਾਂਜੀ, ਅੱਗੇ ਵੀ ਰਹੀ। ਹਾਂਜੀ ਹਾਂਜੀ।
ਬਿਲਕੁਲ। ਸੋ ਕੀ ਖਾਸੀਅਤ ਹੈ ਮਝੈਲਾਂ ਦੀ ਵੀਰੇ?
majhail ਸਾਰੇ ਭਾਊ ਹੁੰਦੇ ਜੀ, ਸਾਰੇ ਵੀਰ ਭਾਈ ਆਪਣੇ ਜੀ।
ਜੀ।
ਹਾਂਜੀ, ਘੈਂਟ ਸਿਰੇ ਨੇਚਰ ਵਾਲਾ ਘੈਂਟ ਹੁੰਦਾ ਬਾਈਆਂ ਦਾ ਜੀ।
ਹੂੰ ਇੱਕ ਹੀ ਲਾਈਨ 'ਚ ਸਾਰੇ ਸ਼ਬਦ ਵਾੜ ਕੇ ਐਨ ਗੱਲ ਫੱਟੇ ਚੱਕਤੀ।
ਹਾਂਜੀ।
ਸੋ ਇਦਾਂ ਦਾ ਹੀ ਹੁੰਦੇ ਆ ਜੀ majhail ਬੰਦੇ ਸਾਰੇ, ਕਈ ਕਾਫੀ ਫੱਕਰ ਨੇ। ਤੁਸੀਂ ਜ਼ਰੂਰ ਇਹਨਾਂ ਨੂੰ ਸੰਪਰਕ ਕਰਨਾ ਡੀ ਨੂੰ ਹੈ।
ਮਾਝੇ ਵਾਲਿਆਂ ਦਾ ਆਸਰਾ ਹੀ ਬੜਾ ਹੁੰਦਾ, ਰੁਪਈਆ ਭਾਵੇਂ ਬੁੱਚ ਨਾ ਹੋਵੇ ਤੇ ਸਹਾਰਾ ਹੀ ਭਰਾਵਾਂ ਦਾ ਬੜਾ ਹੁੰਦਾ। ਜਦੋਂ ਆਖਦੇ ਨਾ ਅਸੀਂ ਹੈਗੇ ਆ, ਭਾਵੇਂ ਆਪਦੇ ਕੋਲ ਕੱਖ ਨਹੀਂ ਹੈਗਾ, ਇਹ ਬੜੀ ਤਾਰੀਫ ਆ ਜੱਟਾਂ ਦੀ, ਮਾਝੇ ਵਾਲਿਆਂ ਦੀ, ਵੀ ਅਸੀਂ ਹੈਗੇ ਆ, ਘਬਰਾ ਨਾ, ਜੋ ਚਾਹੀਦਾ ਜੋ ਕਰਨਾ ਅਸੀਂ ਆ।
ਹੂੰ ਅੱਛਾ, ਵੀਰ ਕਹਿ ਰਹੇ ਨੇ ਵੀ ਬੋਝੇ 'ਚ ਭਾਵੇਂ ਆਪਣੇ ਰੁਪਈਆ ਨਾ ਹੋਵੇ ਤੇ ਪਰ ਨਾਲ ਖੜਨ ਨੂੰ ਸ਼ੇਰ ਆ।
ਹਾਂ,
ਤੁਹਾਡੇ ਸਾਰਿਆਂ ਦੇ ਬੋਝੇ ਕਾਫੀ ਭਰੇ ਹੋਏ ਆ, ਇਹ ਮੈਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ।
ਨਹੀਂ ਨਹੀਂ, ਮਹਾਰਾਜ ਦੀ ਕਿਰਪਾ।
ਚਲੋ ਵਾਹਿਗੁਰੂ ਇਸੇ ਤਰ੍ਹਾਂ ਭਰੇ ਹੀ ਰੱਖੇ ਜੀ।
ਹਾਂਜੀ ਹਾਂਜੀ।
ਬਿਲਕੁਲ, thank You so much ਸਾਰਿਆਂ ਦਾ, ਬਹੁਤ ਧੰਨਵਾਦ, thank you so very much.